ਮੇਰੇ ਵੀਰੋ, ਕੱਲ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਹੋਈਆਂ ਨੇ, ਉਹ ਅਹ, ਸਾਡੇ ਮਜੀਠੇ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਬਿਲਕੁਲ ਬੜੀਆਂ ਸ਼ਾਂਤੀ ਅਮਨ ਅਮਾਨ ਦੇ ਨਾਲ ਹੈ, ਬਹੁਤ ਵਧੀਆ ਇਲੈਕਸ਼ਨ ਹੋਈ ਹੈ। ਕਿਤੇ ਕਿਸੇ ਪਿੰਡ 'ਚ ਤੂੰ ਤੂੰ ਮੈਂ ਮੈਂ ਵੀ ਨਹੀਂ ਹੋਈ, ਇੱਕ ਪਿੰਡ ਨੂੰ ਛੱਡ ਕੇ। ਔਰ ਉਹ ਸਾਡਾ ਜਿਹੜੇ ਪਿੰਡ ਇੱਕ ਝਗੜਾ ਹੋਇਆ, ਸਾਰਿਆਂ ਨੂੰ ਪਤਾ ਹੀ ਹੈ, ਤਲਵੰਡੀ ਦਸੰਦਾ ਸਿੰਘ। ਔਰ ਉਹ ਕਿਉਂ ਝਗੜਾ ਹੋਇਆ? ਕਿਉਂਕਿ ਉੱਥੇ ਇੱਕ ਸਾਡੀ ਭੈਣ ਹੈ ਜਗਦੀਪ ਕੌਰ, ਜਿਹੜੀ ਸ਼ਾਇਦ ਉੱਥੇ ਐਡਵੋਕੇਟ ਨੇ ਹਾਈ ਕੋਰਟ। ਔਰ ਉਹ ਜਿੱਦਣ ਪਿੰਡ ਚ ਆਉਂਦੇ ਆ, ਉਹ ਪਿੰਡ 'ਚ ਸਿਰਫ ਤੇ ਸਿਰਫ ਸ਼ਾਂਤੀ ਭੰਗ ਕਰਨ ਵਾਸਤੇ ਹੀ ਆਉਂਦੇ ਆ, ਹੋਰ ਉਹਨਾਂ ਨੂੰ ਕੋਈ ਕੰਮ ਨਹੀਂ। ਪਿੱਛੇ ਜਿੱਦਣ ਆਏ ਉਦੋਂ ਫਿਰ ਇੱਕ ਵੀਡੀਓ ਬਣਾਉਣ ਦੇ ਬੜੇ ਮਾਹਿਰ ਨੇ ਕਿ ਨਾਲੇ ਪਹਿਲਾਂ ਛੇੜ ਛੇੜਦੇ ਨਹੀਂ ਤੇ ਮਗਰੋਂ ਨਾਲ ਹੀ ਵੀਡੀਓ ਬਣਾਉਣ ਲੱਗ ਪੈਣਾ ਕਿ ਵੇਖੋ ਜੀ ਅਗਲਾ ਹੁਣ ਅੱਕਿਆ ਸਾਡਾ ਸਾਡੇ ਗਲ ਪਊਗਾ। ਪਹਿਲਾਂ ਕੰਮ ਹੀ ਇਹੋ ਜਿਹਾ ਕਰਨਾ ਤੇ ਮਗਰੋਂ ਆਪ ਵੀਡੀਓ ਬਣਾਉਣ ਲੱਗ ਪੈਣੀ। ਦੂਜੇ ਬੰਦੇ ਤੇ ਇਹੋ ਜਿਹਾ ਕੰਮ ਨਹੀਂ ਕਰਦੇ ਵੀਡੀਓ ਬਣਾਉਣ ਵਾਲਾ। ਚਲੋ ਵੀਡੀਓ ਬਣਾਓ ਜੀ, ਸਦਕੇ ਬਣਾਓ, ਕਿਉਂਕਿ ਸ- ਜਿਹੜੀ ਸੱਚਾਈ ਹੈ ਨਾ, ਉਹ ਰੱਬ ਵੀ ਜਾਣਦਾ ਤੇ ਉਹ ਨਗਰ ਵਾਲੇ ਵੀ ਜਾਣਦੇ ਆ। ਤੁਸੀਂ ਇਹ ਵੀਡੀਓ ਜਿਹੜੀ ਹੈ ਜਿਆਦਾ ਸੱਚੀ ਨਹੀਂ ਤੁਸੀਂ ਇਦਾਂ ਹੋ ਸਕਦੇ। ਔਰ ਪਹਿਲਾਂ ਮੈਂ ਇਹ ਗੱਲ ਪੁੱਛਣੀ ਚਾਹਣਾ ਕਿ ਤੁਸੀਂ ਕੱਲ ਉੱਥੇ ਬੂਥ ਤੇ ਕੀ ਲੈਣ ਗਏ ਜਦੋਂ ਤੁਹਾਡੀ ਵੋਟ ਹੀ ਨਹੀਂ ਹੈਗੀ? ਤੁਸੀਂ ਤੁਹਾਡਾ ਪਿੰਡ ਘਰ ਆ, ਘਰ ਆਓ ਜੀ, ਸਦਕੇ ਆਓ, ਸਵੇਰੇ ਦੁਪਹਿਰੇ ਸ਼ਾਮੀ ਰਾਤ ਨੂੰ ਕੋਈ ਕੁਝ ਕਹਿੰਦਾ? ਤੁਸੀਂ ਸਿਰਫ ਤੇ ਸਿਰਫ ਉੱਥੇ ਲੜਾਈ ਮੁੱਲ ਲੈਣ ਵਾਸਤੇ ਭੈਣ ਮੇਰੀ ਹੋ ਗਈ ਕਿ ਬੂਥ, ਜਦੋਂ ਤੁਹਾਡੀ ਵੋਟ ਹੀ ਨਹੀਂ ਹੈਗੀ ਪਿੰਡ ਦੇ ਵਿੱਚ, ਤੁਸੀਂ ਗਏ ਕੀ ਲੈਣ ਉੱਥੇ ਬੂਥ ਤੇ? ਲੜਾਈ ਪਾਉਣ ਗਏ ਨਾ। ਫਿਰ ਤੁਸੀਂ ਉੱਥੇ ਵਿਚਾਰੇ ਜਿਹੜੇ ਸਾਡੇ ਮਜਬੀ ਸਿੰਘ ਬੰਦੇ ਉੱਥੇ ਬੂਥ ਤੇ ਬੈਠੇ ਸੀਗੇ, ਜਿਨ੍ਹਾਂ ਨੂੰ ਤੁਸੀਂ ਉੱਥੇ ਮਾੜਾ ਚੰਗਾ ਬੋਲਿਆ, ਗੱਡੀ ਉੱਤੇ ਚੜ੍ਹਦੇ ਲੱਗੇ ਸ਼ੀਸ਼ੇ ਠਾਹ ਕਰਕੇ ਉਹਨਾਂ ਦੀ ਜਾਤੀ ਦੇ ਖਿਲਾਫ ਸ਼ਬਦ ਤੁਸੀਂ ਵਰਤੇ। ਉਹਨਾਂ ਨੇ ਵੀ ਰਾਤ ਮੈਨੂੰ ਸਾਰਿਆਂ ਨੇ ਦੱਸਿਆ ਕਿ ਸਾਡੇ ਨਾਲ ਬਹੁਤ ਮਾੜਾ ਜਿਹੜਾ ਇਹਨਾਂ ਨੇ ਵਤੀਰਾ ਕੀਤਾ, ਤੇ ਇਹ ਕੋਈ ਚੰਗੀ ਗੱਲ ਹੈ ਪਿੰਡ ਦੇ ਵਿੱਚ ਆ ਕੇ ਖੱਲਰ ਪਾਉਣਾ? ਸੋ ਇਸ ਕਰਕੇ ਮੈਂ ਤਾਂ ਨਹੀਂ ਚਾਹੁੰਦਾ ਕਿ ਇਹ ਗੱਲ ਕਰਦਾ, ਪਰ ਕਲੇ ਜਿਹੜੀ ਹੈ ਨਾ ਤੁਸੀਂ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਵਧਾਤੀ ਆ, ਤੇ ਮੈਨੂੰ ਡਰ ਆ ਕਿਤੇ ਨਾ ਕਿਤੇ ਕੋਈ ਹੋਰ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਉਸ ਪਿੰਡ ਦੇ ਵਿੱਚ ਹੋ ਜੇ। ਮੈਨੂੰ ਇਸ ਗੱਲ ਦਾ ਡਰ ਆ। ਮੈਂ ਨਹੀਂ ਚਾਹੁੰਦਾ ਕਿ ਜਾਂ ਤੁਹਾਡਾ ਕੋਈ ਨੁਕਸਾਨ ਹੋ ਜੇ ਜਾਂ ਉਹਨਾਂ ਦਾ ਹੋ ਜੇ, ਹੁਣ ਤੇ ਅੱਗੇ ਬੜਾ ਦਿਆ ਕਿਤੇ ਹੋਰ ਨਾ ਇਹ ਤੋਂ ਵੱਧ ਕੇ ਹੋ ਜੇ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਸ਼ਾਂਤੀ ਨਾਲ ਰਹੋ। ਔਰ ਤੁਹਾਡੇ ਤੁਹਾਡੇ ਗਰੁੱਪ ਦੇ ਬੰਦੇ, ਦੂਜੇ ਗਰੁੱਪ ਦੇ ਬੰਦੇ ਸਾਰੇ, ਉਹ ਵੀ ਮੇਰੇ ਹੀ ਆ ਗਰੁੱਪ। ਉਹਨੂੰ ਇਹ ਆ ਕਿ ਹੁਣ ਥੋੜਾ ਜਿਹਾ ਉਹਨਾਂ ਨੂੰ ਅਕਾਲੀ ਦਲ ਵਾਲੇ ਪਨਾਹ ਦਿੰਦੇ, ਤੇ ਉਹ ਮੇਰੇ ਕੋਲ ਆਉਂਦੇ ਸੀਗੇ ਆ, ਥੋੜੇ ਦਿਨ ਪਹਿਲਾਂ ਵੀ ਆਏ। ਉਹ ਕਹਿੰਦੇ ਭਾਜੀ ਸਾਰੇ ਰਾਜੀਨਾਮਾ ਕਰਨ ਨੂੰ ਤਿਆਰ ਆ, ਸਿਰਫ ਉਹ ਭੈਣ ਹੀ ਨਹੀਂ ਮੰਨਦੀ। ਤੇ ਫਿਰ ਦੱਸੋ ਕਿੱਦਾਂ ਤੁਸੀਂ ਇੱਥੇ ਦੇ ਵੱਡੇ ਵੱਡੇ ਕਤਲਾਂ ਦੇ ਰਾਜੀਨਾਮੇ ਹੋ ਜਾਂਦੇ, ਤੇ ਕਿੱਡੀ ਕੁ ਗੱਲ ਹੈ ਜੇ ਪਿੰਡ ਦੇ ਵਿੱਚ ਬਹਿ ਕੇ ਦੋਵਾਂ ਤਰ੍ਹਾਂ ਦੇ ਪਰਚੇ ਆ ਤਾਂ ਬਹਿ ਕੇ ਨਿਬੇੜ ਲਓ, ਸ਼ਾਂਤੀ ਰਹਿਣ ਦਿਓ ਪਿੰਡ ਦੇ ਵਿੱਚ। ਤੁਸੀਂ ਤਾਂ ਸਹੁੰ ਹੀ ਖਾਧੀ ਕਿ ਅਸੀਂ ਪਿੰਡ 'ਚ ਸ਼ਾਂਤੀ ਨਹੀਂ ਰਹਿਣ ਦੇਣੀ। ਔਰ ਜਿਹੜੇ ਲਾਂਭ ਦੇ ਪਿੰਡਾਂ ਦੇ ਬੰਦੇ ਨਾਲ ਆਉਂਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰ ਦਿੰਦਾ ਕਿ ਵੇਖੋ ਆਪੋ ਆਪਣੇ ਪਿੰਡਾਂ 'ਚ ਰਿਹਾ ਕਰੋ। ਇਹੋ ਜਿਹੀ ਗੱਲਾਂ ਫਿਰ ਕੱਲ ਨੂੰ ਕਾਨੂੰਨ ਮੁਤਾਬਕ ਤੁਹਾਡੇ ਤੇ ਵੀ ਕਾਰਵਾਈ ਹੋਣੀ ਜੀ ਸਾਰਿਆਂ ਤੇ। ਫਿਰ ਨਾ ਆਖੋ ਅਸੀਂ ਤੇ ਉਦਾਂ ਹੀ ਆਏ ਹਾਂ ਤੇ ਨਾਲ ਹੀ ਆਏ ਹਾਂ। ਭਾਈ ਤੁਹਾਡੇ ਅੱਗੇ ਤਰਲੇ ਵੀ ਬੜੇ ਮਾਰਦੇ ਹੁੰਦੇ ਆ, ਤੁਸੀਂ ਸਾਰਾ ਸ਼ਾਇਦ ਸਮਝ ਹੀ ਗਏ ਜਿਹੜੇ ਮੈਂ ਬੰਦਿਆਂ ਨੂੰ ਕਹਿੰਦੇ ਆ, ਜਿਹੜੇ ਉੱਥੇ ਆ ਕੇ ਨਾ ਪਿੰਡ ਦੇ ਵਿੱਚ ਤੂਮਤਾਂ ਲਾ ਰਹੇ ਨੇ। ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਬੰਦੇ ਬਣ ਜਾਓ। ਅੱਛਾ, ਹੁਣ ਕੱਲ ਇੱਕ ਮਹਾਨ ਨਲਾਇਕ ਦੋ ਬੰਦੇ ਅਕਾਲੀ ਦਲ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਬਾਦਲਾਂ ਦੇ, ਉਹ ਜਿਨ੍ਹਾਂ ਦਾ ਕੰਮ ਹੀ ਇਹੋ ਆ ਕਿ ਸਾਰੀ ਦਿਹਾੜੀ ਅੱਗ ਲਾਈ ਜਾਣੀ, ਉੱਥੇ ਬਹਿ ਜਾਂਦੇ ਆ ਦਫ਼ਤਰਾਂ 'ਚ, ਚੰਗਾ ਖਾਂਦੇ ਆ, ਮਾੜਾ ਬੋਲਦੇ ਆ। ਉਹਨਾਂ ਨੂੰ ਮੈਂ ਦੱਸਣੀ ਚਾਹਣਾ ਕਿ ਤੁਸੀਂ ਕਿਹਾ ਜੀ ਉਹ ਗੈਂਗਸਟਰ ਆ ਜੀ, ਸਰਪੰਚ ਗੈਂਗਸਟਰ ਆ। ਪਹਿਲੀ ਤੇ ਗੱਲ ਉਹ ਸਾਰਾ ਪਰਿਵਾਰ ਗੁਰਸਿੱਖ ਆ, ਤੁਹਾਡੇ ਨਾਲੋਂ ਕੱਟੜ ਰੱਬ ਨੂੰ ਮੰਨਣ ਵਾਲੇ ਆ। ਤੁਸੀਂ ਤੇ ਮੇਰੇ ਮੂੰਹ ਹੋਰ ਲੱਗੇ ਸੁਣਨ, ਜਿਹੜੇ ਤੁਸੀਂ ਬੰਦੇ ਜੇ ਨਾ, ਤੁਸੀਂ ਤਾਂ ਗੰਦ ਪਾ ਕੇ ਰੱਖਿਆ ਪੰਜਾਬ ਦੇ ਵਿੱਚ ਵੀ। ਸੋ ਮੇਰੇ ਵੀਰੋ, ਮੈਂ ਉਹਨਾਂ ਦੀ ਕਰਤੂਤ ਉਹਨਾਂ ਬੰਦਿਆਂ ਦੀ ਵਿਖਾਉਣ ਲੱਗਾ ਜਿਹੜੇ ਕੱਲ ਗੈਂਗਸਟਰ ਕਹਿੰਦੇ ਸੀ। ਇਹ ਤਾਂ ਜੇ ਪਰਿਵਾਰ ਹੀ ਤਿੰਨ ਮਹੀਨਿਆਂ ਤੋਂ ਮੇਰੇ ਨਾਲ ਆਇਆ, ਸਾਰੀ ਉਮਰ ਤੇ ਇਹ ਜਿੰਨਾ ਚਿਰ ਵੀਹ ਸਾਲ ਤੋਂ ਦੇ ਮਜੀਠੀਏ ਇਹਨਾਂ ਤੋਂ ਉਦੋਂ ਪਹਿਲਾਂ ਵੀ ਪੁਰਾਣੇ ਅਕਾਲੀ ਦਲ ਦੇ ਵਿੱਚ ਰਹੇ ਆ। ਤੇ ਆਹ ਸੁਣ ਲਓ ਜਿਹੜੇ ਆਂਦੇ ਜੀ ਗੈਂਗਸਟਰ ਆ, ਆਹ ਆਹ ਲੇਟੈਸਟ ਵੀਡੀਓਜ਼ ਆ ਅੱਠ ਨੌਂ ਮਹੀਨਿਆਂ ਦੀਆਂ, ਪੁਰਾਣੀਆਂ ਬਾਹਲੀਆਂ ਨਹੀਂ ਆ।
ਅੱਜ ਮੈਂ ਐਲਾਨ ਕਰਦਾ ਕਿ ਜਤਿੰਦਰ ਸਿੰਘ ਨੂੰ, ਓਏ ਇਹਨੂੰ ਐਡਾ ਅਹੁਦਾ ਦੇ ਦੇਣਾ, ਛੇ ਫੁੱਟ ਦਾ ਅਹੁਦਾ ਦੇ ਦੇਣਾ ਇਹਨੂੰ। ਇਹਨੂੰ ਐਡੀ ਗੱਡੀ, ਐਡੀ ਗੱਡੀ ਤਾਂ ਮੈਂ ਜੀਤੇ ਚੜਾਤੀ, ਉਹ ਮੁੜ ਕੇ ਸਾਹ ਆਉਣਾ। ਅੱਜ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਦਾ ਆਪਦੇ ਨੌਜਵਾਨ ਵੀਰ ਨੂੰ ਇਹ ਅਹੁਦਾ, ਇਹ ਜ਼ਿੰਮੇਵਾਰੀ।
ਹੂੰ ਸੀਨੀਅਰ ਮੀਤ ਪ੍ਰਧਾਨ ਉਦਣ ਇਹ ਠੀਕ ਸੀਗਾ, ਉਦਣ ਇਹ ਯੂਥ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਸੀ ਜਤਿੰਦਰ ਸਿੰਘ, ਤੇ ਅੱਜ ਗੈਂਗਸਟਰ ਹੋ ਗਿਆ। ਸ਼ਰਮ ਕਰੋ ਯਾਰ ਗੱਲ ਕਰਨ ਲੱਗਿਆ ਪਹਿਲਾਂ। ਇਹਦੀ ਬੇਟੀ ਨੂੰ ਐਮਐਲਏ ਸਾਹਿਬ ਤੇ ਮਜੀਠੀਆ ਦੋਵੇਂ ਜਾਣੇ ਵੀਡੀਓ ਕਾਲ ਕਰਦੇ ਆ ਜਤਿੰਦਰ ਸਿੰਘ ਸਰਪੰਚ ਦੀ ਬੇਟੀ ਨੂੰ। ਉਹ ਬਾਬਾ ਜੀ ਦੀ ਫੋਟੋ ਅੱਗੇ ਇਹਨਾਂ ਦੀ ਅਰਦਾਸ ਕਰਦੀ ਹੈ ਜਿੱਤਣ ਦੀ। ਆਹ ਸੁਣ ਲਓ, ਸੁਣੋ ਸਾਰੀ ਗੱਲ।
ਬਾਬਾ ਜੀ, ਗਨੀਵ ਕੌਰ ਜੀ,
ਆਹ ਲਓ, ਮੈਂ ਦੁਬਾਰਾ ਦਿਖਾ ਦਿੰਦਾ। ਆਹ ਲਓ,
Majithia ਜੀ ਦੋਵੇਂ ਜਿੱਤ ਜਾਣ, ਜਿੱਤ ਜਾਣ, ਜਿੱਤ ਜਾਣ, ਜਿੱਤ ਜਾਣ। ਮੈਂ ਰੋਜ਼ ਅਰਦਾਸ ਕਰੂੰਗੀ ਕੱਲ ਨੂੰ ਜਿੱਤ ਜਾਣ, ਜਿੱਤ ਜਾਣ,
ਚਲੋ ਆਹ ਸੁਣਿਓ ਅੱਗੇ।
ਚੜ੍ਹਦੀ ਕਲਾ 'ਚ ਰੱਖਣ। ਅੱਜ ਮੈਂ ਤੁਹਾਡੇ ਵੀਡੀਓ ਅਮਰਾ ਲਈ ਨਹੀਂ
ਜਿੱਤ ਜਾਣ। ਅਕਾਲੀ ਦਲ
ਤੇ ਤੁਹਾਨੂੰ ਗੁਰੂ ਸਾਹਿਬ ਕਿਰਪਾ ਕਰਨ, ਲੰਮੀਆਂ ਉਮਰਾਂ ਬਖਸ਼ਣ, ਖੁਸ਼ ਰੱਖਣ, ਚੜ੍ਹਦੀ ਕਲਾ 'ਚ ਰੱਖਣ। ਅੱਜ ਮੈਂ ਤੁਹਾਡੇ ਵੀਡੀਓ।
ਟਿੱਕਾ ਲਾਇਆ, ਬਹੁਤ ਸੁੰਦਰ।
ਉਹ ਦਿਨ ਜਤਿੰਦਰ ਸਿੰਘ ਸਰਪੰਚ ਸੀਗਾ, ਨਾਲ ਯੂਥ ਦਾ ਸੀਨੀਅਰ, ਆ ਲਓ, ਨਾਲ ਯੂਥ ਦਾ ਸੀਨੀਅਰ ਮੀਤ ਪ੍ਰਧਾਨ, ਤੇ ਮੇਰੇ ਨਾਲ ਆ ਗਿਆ ਤੇ ਗੈਂਗਸਟਰ ਹੋ ਗਿਆ। ਕੋਈ ਸ਼ਰਮ ਕਰਿਆ ਕਰੋ ਓਏ, ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟੀ ਮਾਰ ਲਿਆ ਕਰੋ, ਕਿਉਂਕਿ ਇਹ ਹੁਣ ਤੁਹਾਡਾ ਜਿਹੜੀਆਂ ਇਹ ਚੂਚਲਾ ਕੇ ਆਈਆਂ, ਹੁਣ ਤੁਹਾਡੀਆਂ ਬਾਹਲਾ ਲੰਮਾ ਸਮਾਂ ਨਹੀਂ ਚੱਲਣੀਆਂ। ਸੋ ਮੇਰਾ ਵੀਰ ਬੰਦਿਆਂ ਵਾਲੀ ਗੱਲ ਕਰੋ। ਤੇ ਮੈਂ ਤੇ ਹੁਣ ਵੀ ਇਹ ਬੇਨਤੀ ਕਰਨੀ ਚਾਹੁੰਦਾ, ਵੇਖੋ ਕੱਲ ਜਿਹੜੀਆਂ ਉੱਥੇ ਪੱਗਾਂ ਲੱਥੀਆਂ, ਬਹੁਤ ਮਾੜੀ ਗੱਲ ਹੋਈ ਹੈ। ਦੋਵਾਂ ਤਰ੍ਹਾਂ ਦੀਆਂ ਪੱਗਾਂ ਲੱਥੀਆਂ, ਉਹਦੀ ਵੀ ਲਹਿ ਗਈ, ਉਹਨਾਂ ਦੀ ਵੀ ਲਹਿ ਗਈ। ਇਹ ਪੱਗਾਂ ਇਸ ਕੰਮ ਨੂੰ ਨਹੀਂ ਗੀਆਂ ਕਿ ਮੇਰਾ ਵੀਰ ਮੈਨੂੰ ਤੇ ਕੱਲ ਉਹ ਵੀਡੀਓ ਵੇਖ ਕੇ ਵੀ ਮਹਿਸੂਸ ਹੋਇਆ ਕਿ ਯਾਰ ਇਹ ਕੁਝ ਨਹੀਂ ਹੋਣਾ ਚਾਹੀਦਾ। ਮੈਂ ਤੇ ਆਪਣੇ ਬੰਦਿਆਂ ਨੂੰ ਬੜਾ ਸਮਝਾਇਆ, ਪਰ ਉਹ ਕਹਿੰਦੇ ਭਾਜੀ ਹੁਣ ਜਦੋਂ ਆ ਕੇ ਨਾਲ ਗਨਮੈਨ ਲੈ ਕੇ ਉੱਥੇ ਪ੍ਰੈਸ਼ਰਾਈਜ਼ ਕਰਦੇ ਬੂਥ ਤੇ, ਮਾੜੇ ਬੰਦਿਆਂ ਨੂੰ ਡਰਾਉਂਦੇ ਧਮਕਾਉਂਦੇ, ਫਿਰ ਉੱਥੇ ਝਗੜਾ ਹੀ ਹੋਣਾ ਸੀ। ਫਿਰ ਇੱਕ ਗੱਲ ਹੋਰ ਆ, ਜਦੋਂ ਜਤਿੰਦਰ ਸਿੰਘ ਸਰਪੰਚ ਡੇਰੇ ਤੇ ਰਹਿੰਦਾ ਵਾ, ਇਹ ਜਿੱਦਣ ਚੰਡੀਗੜ੍ਹੋਂ ਆਉਂਦੇ ਆ, ਇਹ ਪ੍ਰੂਫ ਆ, ਵੀਡੀਓ ਉਹਦੇ ਕੈਮਰਿਆਂ ਦੇ ਵਿੱਚ ਹੈਗੀਆਂ, ਉਹ ਮੈਂ ਕੱਢ ਕੇ ਪਾ ਦੂੰਗਾ। ਉਹ ਜਦੋਂ ਇਹ ਚੰਡੀਗੜ੍ਹੋਂ ਆਉਂਦੇ ਆ, ਇਹ ਉਹਦੇ ਡੇਰੇ ਵੱਲ ਨੂੰ ਗੱਡੀ ਲੈ ਕੇ ਜਾਂਦੇ, ਦੋ ਗੱਡੀਆਂ, ਇੱਕ ਫੋਰਚੂਨਰ ਆ ਸ਼ਾਇਦ ਬਾਹਠ ਨੰਬਰ ਤੇ, ਇੱਕ ਗੱਡੀ ਹੋਰ ਆ ਥਾਰ।
ਇਹ ਉੱਥੋਂ ਜਾ ਕੇ ਉਹਦੇ ਸਰਪੰਚ ਦੇ ਡੇਰੇ ਤੋਂ ਫਿਰ ਯੂਟਰਨ ਲੈ ਕੇ ਆਉਂਦੇ ਆ। ਇਹ ਇਹਨਾਂ ਨੂੰ ਹਫਤਾ ਹੋ ਗਿਆ ਇਹ ਕੰਮ ਕਰਦੇ ਨੂੰ, ਮਤਲਬ ਇਹ ਤਾਂ ਲੜਾਈ ਨੂੰ ਆਵਾਜ਼ਾਂ ਮਾਰਦੇ ਆ ਕਿ ਕਿਹੜਾ ਵੇਲਾ ਹੋਵੇ ਤੇ ਸਾਡੇ ਨਾਲ ਲੜਨ ਝਗੜਨ। ਤੇ ਮੋਬਾਈਲ ਇਹਨਾਂ ਨੇ ਗੱਡੀ ਦੇ ਚਾਰੇ ਪਾਸੇ ਕੈਮਰੇ ਤੇ ਮੋਬਾਈਲ ਇਹਨਾਂ ਲਾਏ ਹੁੰਦੇ। ਦੱਸੋ ਇਹ ਕੋਈ ਗੱਲ ਹੈ ਬੰਦਿਆਂ ਵਾਲੀ? ਹੈਂ? ਇਹ ਤੇ ਮੈਂ ਤੇ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਆ, ਮੈਂ ਉਹਨਾਂ ਨੂੰ ਵਕੀਲ ਸਾਹਿਬਾਨਾਂ ਨੂੰ ਕਹਿਣਾ ਕਿ ਯਾਰ ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਇੱਥੋਂ ਕਿਉਂ ਇਸ ਤਰ੍ਹਾਂ ਭੇਜਦੇ ਜੇ, ਇਹਨਾਂ ਨੂੰ ਵੀ ਸਮਝਾਓ ਨਾ ਕਿ ਆ ਕੇ ਪਿੰਡ ਦੇ ਵਿੱਚ ਕੀ ਖੱਲਰ ਪਾ ਰਹੇ। ਸੋ ਇਸ ਕਰਕੇ ਮੈਂ ਤੇ ਅੱਜ ਵੀ ਚਾਹੁੰਦਾ ਕਿ ਉਸ ਪਿੰਡ ਦੇ ਵਿੱਚ ਸ਼ਾਂਤੀ ਹੋਵੇ। ਇਹਨਾਂ ਦੇ ਗਰੁੱਪ ਦੇ ਬੰਦੇ ਮੇਰੇ ਨਾਲ ਟਾਈ ਅਪ ਵੀ ਕਰ ਰਹੇ ਆ, ਮੈਂ ਤੇ ਆਪ ਚਾਹੁੰਦਾ ਕਿ ਸ਼ਾਂਤੀ ਹੋ ਜੇ, ਪਰ ਇਹ ਬੰਦੇ ਜਿਹੜੇ ਆ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਇਸ ਕਰਕੇ ਮੇਰੇ ਵੀਰੋ ਇਹ ਇਹ ਜਿਹੜੀ ਆ ਹੁਣ ਕਾਰਵਾਈ ਆ, ਇਹ ਦੋਵੇਂ ਪਾਸੇ ਹੋਣੀ ਆ, ਦੋਵੇਂ ਪਾਸੇ ਜ਼ਿਆਦਾ ਕ੍ਰਾਸ ਪਰਚੇ ਹੋ ਗਏ, ਨਾਲੇ ਆਪਣਾ ਟਾਈਮ ਤੁਹਾਡਾ ਖਰਾਬ, ਨਾਲੇ ਤੁਹਾਡੇ ਪੈਸੇ ਖਰਾਬ, ਨਾਲੇ ਤੁਹਾਡੇ ਦਿਮਾਗ ਤੇ ਟੈਨਸ਼ਨ, ਤੇ ਕੀ ਫਾਇਦਾ ਕੀ ਖੱਟ ਲਿਆ ਜੀ। ਸੋ ਮੈਂ ਅੱਜ ਵੀ ਚਾਹੁੰਦਾ ਕਿ ਇਸ ਪਿੰਡ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਆ।